ਤੇ ਚੁਰਾਸੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਇੱਥੇ ਸ਼ਹੀਦ ਹੋ ਚੁੱਕੇ ਸੀਗੇ। ਸੋ ਅੱਜ ਚਾਲੀ ਸਾਲਾਂ ਬਾਅਦ ਬੜੀ ਖੁਸ਼ੀ ਹੋਈ ਹੈ ਕਿ ਕੁਝ ਜਿਹੜੀਆਂ ਧਿਰਾਂ ਹੈਗੀਆਂ ਸਾਡੀਆਂ ਪੰਥਕ, ਜਿਨ੍ਹਾਂ ਵਿੱਚ ਮਨਮੁਟਾਵ ਸੀਗੇ, ਅੱਜ ਉਹ ਇਕੱਠੀਆਂ ਹੋਈਆਂ ਨੇ। ਇੱਕ ਨਿਸ਼ਾਨ ਸਾਹਿਬ ਥੱਲੇ ਆਪਾਂ ਫੜ ਕੇ ਆਏ ਆ। ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਨਹੀਂ ਆਏ, ਕਿਸੇ ਪਾਰਟੀ ਵੱਲੋਂ ਨਹੀਂ ਆਏ।
ਪਰ ਕੁਝ ਧਿਰਾਂ ਜਿਹੜੀਆਂ ਇਸ ਨਿਸ਼ਾਨ ਸਾਹਿਬ ਦੀ ਥਾਂ ਗੁਰੂ ਘਰਾਂ ਵਿੱਚ ਲੱਗੇ ਜਿਹੜੇ ਨਿਸ਼ਾਨ ਸਾਹਿਬ ਆ, ਉਹਦੇ ਅਗਵਾਈ ਦੇ ਵਿੱਚ ਇਕੱਠੀਆਂ ਹੋਣੀਆਂ। ਦੂਸਰੀਆਂ ਪਾਰਟੀਆਂ ਤੁਹਾਡੇ ਨਾਲ ਸਹਿਮਤੀ ਨਹੀਂ ਰੱਖਦੀਆਂ, ਉਹਨਾਂ ਨੂੰ ਕਿਵੇਂ ਆਪਾਂ ਕਰਾਂ?
ਜਿਵੇਂ ਸਾਡਾ ਖਾਲਸਾ ਪੰਥ ਦਾ ਇੱਕ ਨਿਸ਼ਾਨ ਹੈ, ਇਸੇ ਤਰ੍ਹਾਂ ਵੱਖ-ਵੱਖ ਜਥੇਬੰਦੀਆਂ ਦੇ ਵੱਖ-ਵੱਖ ਨਿਸ਼ਾਨ ਮਿਸਲਾਂ ਦੇ ਹੁੰਦੇ ਸੀ।
ਕੀ ਅਜੇ ਵੀ ਲੋਕ ਜਿਹੜੇ ਆ ਤੁਹਾਡੀ ਵਿਚਾਰਧਾਰਾ ਤੋਂ ਜਾਂ ਇਸ ਆ ਜਿਹੜੇ ਆਪਣੇ ਸਿੱਖਾਂ ਦੇ ਕੌਮੀ ਘਰ ਦੀ ਵਿਚਾਰਧਾਰਾ ਤੋਂ ਥੋੜਾ ਜਿਹੜਾ ਵਾ ਦੂਰੀ ਰੱਖ? ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਲਕਾ ਕਾਦੀਆਂ ਦੇ ਇੰਚਾਰਜ ਜਤਿੰਦਰਬੀਰ ਸਿੰਘ ਜੀ ਪੰਨੂ ਵੱਡੇ ਦਲ ਬਲ ਦੇ ਨਾਲ ਅੱਜ ਛੱਬੀ ਜਨਵਰੀ ਦੇ ਜਿਹੜਾ ਇਤਿਹਾਸਕ ਸਾਡਾ ਇੱਕ ਹੋਇਆ ਸੀ ਸਰਬੱਤ ਖਾਲਸਾ, ਉਹਦੇ ਵਿੱਚ ਸ਼ਿਰਕਤ ਕਰਨ ਆਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਤੁਹਾਡਾ ਜ਼ਿਲ੍ਹਾ ਗੁਰਦਾਸਪੁਰ ਹਲਕਾ ਕਾਦੀਆਂ ਦੇ ਵਿੱਚ ਕਿਵੇਂ ਚੱਲ ਰਹੀ ਪੰਥਕ ਸਿਆਸਤ?
ਦੇਖੋ ਜੀ, ਅੱਜ ਚਾਲੀ ਸਾਲਾਂ ਬਾਅਦ ਦਲ ਖਾਲਸਾ ਅਕਾਲੀ ਦਲ ਅੰਮ੍ਰਿਤਸਰ ਸਾਡੀ ਪਾਰਟੀ ਵੱਖ-ਵੱਖ ਹੋਰ ਜਥੇਬੰਦੀਆਂ ਵੱਲੋਂ ਇੱਕ ਇਕੱਠ ਸੱਦਿਆ ਗਿਆ ਸੀਗਾ। ਸੋ ਬੜੀ ਚੜ੍ਹਦੀ ਕਲਾ ਤੇ ਖੁਸ਼ੀ ਵਾਲੀ ਗੱਲ ਆ, ਕਿਉਂਕਿ ਜਦੋਂ ਛਿਆਸੀ 'ਚ ਸਰਬੱਤ ਖਾਲਸਾ ਇੱਥੇ ਹੋਇਆ ਸੀਗਾ ਤੇ ਉਸ ਵੇਲੇ ਸ਼ਾਇਦ ਅਸੀਂ ਦੋ ਕੁ ਸਾਲ ਦੇ ਸੀਗੇ। ਦਮਦਮੀ ਟਕਸਾਲ ਨੇ ਜਿਹਦੇ ਉਸ ਵੇਲੇ ਮੁਖੀ ਜਿਹੜੇ ਬਾਬਾ ਠਾਕਰ ਸਿੰਘ ਸੀਗੇ, ਤੇ ਚੁਰਾਸੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਇੱਥੇ ਸ਼ਹੀਦ ਹੋ ਚੁੱਕੇ ਸੀਗੇ। ਸੋ ਅੱਜ ਚਾਲੀ ਸਾਲਾਂ ਬਾਅਦ ਬੜੀ ਖੁਸ਼ੀ ਹੋਈ ਹੈ ਕਿ ਕੁਝ ਜਿਹੜੀਆਂ ਧਿਰਾਂ ਹੈਗੀਆਂ ਸਾਡੀਆਂ ਪੰਥਕ, ਜਿਨ੍ਹਾਂ ਵਿੱਚ ਮਨਮੁਟਾਵ ਸੀਗੇ, ਅੱਜ ਉਹ ਇਕੱਠੀਆਂ ਹੋਈਆਂ ਨੇ। ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸੁੱਖ ਰੱਖਣ ਕਿ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਹੋਰ ਜਿਹੜੀਆਂ ਪੰਥਕ ਧਿਰਾਂ ਹੈਗੀਆਂ, ਸਾਡੀਆਂ ਵੱਖ-ਵੱਖ ਜਥੇਬੰਦੀਆਂ ਹੈਗੀਆਂ, ਤੇ ਇੱਕ ਹੀ ਨਿਸ਼ਾਨ ਸਾਹਿਬ ਥੱਲੇ ਆਪਾਂ ਇਕੱਠੇ ਹੋਵਾਂਗੇ। ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਥੇ ਇੱਕ ਫਲੈਗ ਹੈਗਾ, ਇੱਥੇ ਖਾਲਿਸਤਾਨ ਲਿਖਿਆ ਹੋਇਆ ਪੰਜਾਬੀ 'ਚ ਤੇ ਅੰਗਰੇਜ਼ੀ 'ਚ। ਇੱਕ ਨਿਸ਼ਾਨ ਸਾਹਿਬ ਥੱਲੇ ਆਪਾਂ ਫੜ ਕੇ ਆਏ ਆ। ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਨਹੀਂ ਆਏ, ਕਿਸੇ ਪਾਰਟੀ ਵੱਲੋਂ ਨਹੀਂ ਆਏ। ਤੇ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਹੀ ਸਾਰੀਆਂ ਪੰਥਕ ਧਿਰਾਂ ਨੂੰ ਕਹਿੰਦੇ ਹੈਗੇ ਆ ਕਿ ਛੇਵੇਂ ਪਾਤਸ਼ਾਹ ਦਾ ਵਾਸਤਾ ਜੀ, ਸਾਰੇ ਮਨ ਮੁਟਾਵ ਛੱਡ ਕੇ ਆਪਾਂ ਫਿਰ
ਕੁਝ ਧਿਰਾਂ ਜਿਹੜੀਆਂ ਇਸ ਨਿਸ਼ਾਨ ਸਾਹਿਬ ਦੀ ਥਾਂ ਗੁਰੂ ਘਰਾਂ ਵਿੱਚ ਲੱਗੇ ਜਿਹੜੇ ਨਿਸ਼ਾਨ ਸਾਹਿਬ ਆ, ਉਹਦੇ ਅਗਵਾਈ ਦੇ ਵਿੱਚ ਇਕੱਠੀਆਂ ਹੋਣੀਆਂ ਚਾਹੁੰਦੀਆਂ।
ਵੇਖੋ, ਗੱਲ ਤੇ ਇੱਕ ਹੀ ਹੈਗੀ ਆ ਨਾ, ਜਿੱਦਾਂ ਤੁਸੀਂ ਮਰਜ਼ੀ ਕਹਿ ਲਓ।
ਇਹ ਤੇ ਤੁਹਾਡੀ ਵਿਚਾਰਧਾਰਾ ਦੀ ਲੜਾਈ ਹੈ।
ਦੇਖੋ, ਛੇਵੇਂ ਪਾਤਸ਼ਾਹ ਦੀ ਮੈਂ ਗੱਲ ਕਰ ਰਿਹਾ, ਮੀਰੀ ਪੀਰੀ ਦੇ ਮਾਲਕ ਦੇ ਸਥਾਨ ਤੇ ਖੜੇ ਹੋ। ਉਹਨਾਂ ਦੋ ਤਲਵਾਰਾਂ ਧਾਰਨ ਕੀਤੀਆਂ ਹੈਗੀਆਂ, ਇੱਕ ਮੇਰੀ ਤੇ ਇੱਕ ਪੀਰੀ ਦੀ, ਇੱਕ ਰਾਜਨੀਤੀ ਦੀ ਸੀਗੀ, ਇੱਕ ਧਾਰਮਿਕ ਅਗਵਾਈ ਦੀ ਸੀਗੀ। ਦਸਵੇਂ ਪਾਤਸ਼ਾਹ ਦੀ ਗੱਲ ਕਰਦੇ ਆ, ਛੇਵੇਂ ਪਾਤਸ਼ਾਹ ਦੀ ਗੱਲ ਕਰਦੇ ਆ, ਜਿਨ੍ਹਾਂ ਨੇ ਕੌਮ ਨੂੰ ਇੱਕ ਵੱਖਰਾ, ਤੁਹਾਨੂੰ ਬਾਬੇ ਨਾਨਕ ਨੇ ਵੱਖਰਾ ਤੁਹਾਨੂੰ ਖੜਾ ਕਰਤਾ।
ਉਹ ਸਿੱਖੀ ਦਾ ਫਲਸਫਾ, ਸਿੱਖੀ ਦਾ ਸਿਧਾਂਤ ਜਿਹੜਾ ਸਰਬੱਤ ਵਾਸਤੇ ਆ, ਪਰ ਇਹ ਤੁਹਾਡੀ ਪਾਰਟੀ ਦਾ ਇੱਕ ਹੈਗੀ ਵਿਚਾਰਧਾਰਾ, ਦੂਸਰੀਆਂ ਪਾਰਟੀਆਂ ਤੁਹਾਡੇ ਨਾਲ ਸਹਿਮਤੀ ਨਹੀਂ ਰੱਖਦੀਆਂ, ਉਹਨਾਂ ਨੂੰ ਕਿਵੇਂ ਆਪਾਂ ਕਰਾਂ?
ਇਹੀ ਅਰਦਾਸ ਕਰਨ ਦੇ ਆ, ਸਾਡੇ ਮੁਖੀ ਕਰ ਰਹੇ ਅਰਦਾਸ, ਅਸੀਂ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਦੇ ਆ ਕਿ ਸਾਰਿਆਂ ਨੂੰ ਸੁਮੱਤ ਬਖਸ਼ੋ, ਹਨਾ, ਸਾਰਿਆਂ ਨੂੰ ਸਮੱਤ ਬਖਸ਼ੋ। ਬੇਸ਼ੱਕ ਉਹ ਭਾਈ ਸਾਡਾ ਕੋਈ ਸਹਿਜਧਾਰੀ ਆ, ਭਾਵੇਂ ਉਹ ਕੇਸਾਧਾਰੀ ਆ, ਕੋਈ ਵੀ ਪੰਥ ਵਾ, ਕਥਾਵਾਚਕ ਆ, ਉਹਨਾਂ ਨੂੰ ਮਹਾਰਾਜ ਸਮੱਤ ਬਖਸ਼ਣ।
ਸਭੇ ਸਾਂਝੀਵਾਲ ਸਦਾਇਨ ਵਾਲਾ ਜਿਹੜਾ ਸਾਰੇ ਧਰਮਾਂ ਦੀ ਲੋੜ ਆ ਨਾਲ।
ਬਿਲਕੁਲ ਜੀ, ਬਿਲਕੁਲ। ਇਹ ਖਾਲਿਸਤਾਨ ਤੋਂ ਭਾਵ ਸਾਡੀ ਦਾ ਸਾਡੇ ਮਾਨ ਸਾਹਿਬ ਕਹਿੰਦੇ ਆ ਕਿ ਇਕੱਲਾ ਸਿੱਖਾਂ ਦਾ ਖਾਲਿਸਤਾਨ ਨਹੀਂ ਹੋਊਗਾ, ਇਹ ਸਾਡੇ ਹਿੰਦੂ ਭਰਾਵਾਂ ਦਾ ਖਾਲਿਸਤਾਨ ਹੋਏਗਾ। ਇਹ ਅੰਮ੍ਰਿਤਸਰ ਜਿਹੜੀ ਹੈਗੀ ਆ, ਏਸ਼ੀਆ ਦਾ ਸਭ ਤੋਂ ਵੱਡਾ ਬਾਜ਼ਾਰ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਲੱਗ ਰਿਹਾ, ਤੁਹਾਨੂੰ ਪਤਾ ਸਾਰਾ ਵਪਾਰ ਇੱਥੋਂ ਅਰਬ ਨੂੰ ਇੱਥੋਂ ਹੁੰਦਾ ਸੀਗਾ। ਤੇ ਅੱਜ ਵੀ ਸਾਡੇ ਇੱਥੇ ਹਿੰਦੂ ਬਹੁ ਗਿਣਤੀ ਭਰਾ ਨੇ ਜਿਨ੍ਹਾਂ ਦਾ ਸਿੱਖਾਂ ਨਾਲੋਂ ਵੱਡਾ ਕਾਰੋਬਾਰ ਇੱਥੇ ਵਪਾਰ ਅਜੇ ਵੀ ਹੈਗਾ। ਤੇ ਆਉਣ ਵਾਲੇ ਸਮੇਂ 'ਚ ਖਾਲਿਸਤਾਨ ਸਾਡਾ ਬਣਦਾ ਤੇ ਟ੍ਰੇਡ ਸਾਡਾ ਜਿਹੜਾ ਯੂਰਪ ਨਾਲ ਤੁਹਾਡਾ ਇੱਥੋਂ ਮੱਧ ਨਾਲ ਬਹੁਤ ਵਧੀਆ ਹੋ ਸਕਦਾ ਜੀ। ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਸੇ ਤਰ੍ਹਾਂ ਹੋਰ ਸਾਡੇ ਪੰਥਕ ਸ਼ਖਸੀਅਤ ਜਿਹੜੇ ਸਿੱਖ ਧਰਮ ਦੇ, ਸਿੱਖ ਪੰਥ ਦੇ ਬੁੱਧੀਜੀਵੀ ਮੰਨੇ ਜਾਂਦੇ ਆ, ਕਥਾਵਾਚਕ ਬਾਬਾ ਜਸਵਿੰਦਰ ਸਿੰਘ ਜੀ। ਆ ਬਾਬਾ ਜਸਵਿੰਦਰ ਸਿੰਘ ਜੀ, ਨੌਜਵਾਨ ਪੀੜ੍ਹੀ ਨੂੰ ਕਿਵੇਂ ਜਿਹੜਾ ਇਸ ਵਿਚਾਰਧਾਰਾ ਦੇ ਨਾਲ ਜੋੜਿਆ ਜਾ ਸਕਦਾ?
ਨੌਜਵਾਨ ਨੂੰ ਆਪਾਂ ਪੂਰੇ ਮਤਲਬ ਅਵੇਅਰ ਅਵੇਅਰਨੈਸ ਨਾਲ ਕਿ ਜਿਹੜਾ ਖਾਲਸਾ ਕਨਸੈਪਟ ਹੈਗਾ ਹੈ ਸਰਬੱਤ ਦੇ ਭਲੇ ਦਾ ਹੈ, ਸਾਰਿਆਂ ਦਾ ਹੈਗਾ ਵਾ, ਇੱਦਾਂ ਅਵੇਅਰਨੈਸ ਕਰਕੇ ਆਪਾਂ ਨੂੰ ਜਿਹੜਾ ਉਹ ਜਾਗਰੂਕ ਕਰਾਂਗੇ। ਅੱਗੇ ਲੋਕੀ ਜਾਗਰੂਕ ਹੋ ਰਹੇ ਵੀ ਹੈ ਸੋਸ਼ਲ ਮੀਡੀਆ ਰਾਹੀਂ। ਸੋ ਇਹ ਜਿਹੜਾ ਖਾਲਸਾ ਦਾ ਕਨਸੈਪਟ ਆ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਦਿੱਤਾ, ਹਮ ਰਾਖਤ ਹੈ ਪਾਤਸ਼ਾਹੀ ਦਾਅਵਾ, ਤੇ ਸਰਬੱਤ ਦੇ ਭਲੇ ਦਾ ਭਲੇ ਦੇ ਲਈ ਹੈ।
ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਤੁਸੀਂ ਜਾਂਦੇ ਹੋ, ਉੱਥੇ ਦੇ ਜਿਹੜੇ ਸਿੱਖ ਆ ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦੀ ਸੋਚ ਔਰ ਉਹਨਾਂ ਦੀ ਉਮੀਦ ਕੀ ਹੈ?
ਹਾਂ, ਡਾਇਸਪੋਰਾ ਸਿੱਖ ਵੀ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਪਲੇਟਫਾਰਮ ਜਿਹੜਾ ਉਹ ਭਾਵੇਂ ਵੋਟ ਸਿਸਟਮ ਵਾਲਾ ਜਾਂ ਉਹਨੂੰ ਖਾਲੀ ਨਾ ਛੱਡਿਆ ਜਾਵੇ। ਖਾਲਿਸਤਾਨ ਜਿਹੜਾ ਉਹ ਡਾਇਸਪੋਰਾ ਸਿੱਖ ਜਿਹੜਾ ਉਹ ਚਾਹੁੰਦਾ ਹੈਗਾ ਵੀ ਹਾਂ, ਮਤਲਬ ਪੂਰੀ ਸਪੋਰਟ ਕਰਦਾ ਹੈਗਾ ਤਨ ਮਨ ਧਨ ਕਰਕੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਵੀ ਕੋਈ ਵੀ ਪਲੇਟਫਾਰਮ ਉਹ ਐਸ ਜੀ ਪੀ ਸੀ ਵਾਲਾ ਵਾ ਜਾਂ ਚੋਣ ਸਿਸਟਮ ਵਾਲਾ ਵਾ ਜਾਂ ਖਾਲਿਸਤਾਨ ਦਾ, ਤੇ ਸਾਡਾ ਦਾਅਵਾ ਜਿਹੜਾ ਹੈ ਹੀ ਉਹ ਸਾਨੂੰ ਗੁਰੂ ਸਾਹਿਬ ਨੇ ਬਖਸ਼ਣਾ ਹੈਗਾ। ਜਿਹੜਾ ਅੱਜ ਦਾ ਇਹ ਇਹ ਸਮਾਗਮ ਹੋਇਆ ਹੈ, ਇਹ ਛੱਬੀ ਜਨਵਰੀ ਉੱਨੀ ਸੌ ਛਿਆਸੀ ਦਾ ਜਿਹੜਾ ਸਰਬੱਤ ਖਾਲਸਾ ਉਹਦੇ ਚਾਲ੍ਹੀਵੀਂ ਵਰ੍ਹੇਗੰਢ ਦੀ ਸਮਾਗਮ 'ਚ ਹੋਇਆ। ਸੋ ਜਿਵੇਂ ਸਾਡਾ ਖਾਲਸਾ ਪੰਥ ਦਾ ਇੱਕ ਨਿਸ਼ਾਨ ਹੈ, ਇਸੇ ਤਰ੍ਹਾਂ ਵੱਖ-ਵੱਖ ਜਥੇਬੰਦੀਆਂ ਦੇ ਵੱਖ-ਵੱਖ ਨਿਸ਼ਾਨ ਮਿਸਲਾਂ ਦੇ ਹੁੰਦੇ ਸੀ। ਸੋ ਆਪਾਂ ਖਾਲਸਾ ਪੰਥ ਦਾ ਜਿਹੜਾ ਨਿਸ਼ਾਨ ਹੈ ਉਹਦੇ ਹੇਠਾਂ ਹੀ ਸਾਰਾ ਇਹ ਅੱਗੇ ਥੱਲੇ ਜਥੇਬੰਦੀਆਂ ਨੇ ਤੇ ਜਥੇਬੰਦੀਆਂ ਆਪਣੇ ਆਪਣੇ ਨਿਸ਼ਾਨ ਹੈ। ਇਹ ਸਾਡਾ ਪੋਲੀਟੀਕਲ ਰਾਜਨੀਤਿਕ ਏਜੰਡਾ ਜਿਹੜਾ ਹੈਗਾ, ਜਿਹੜਾ ਸਾਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਬਖਸ਼ਿਆ, ਸੋ ਉਹਦਾ ਇਹ ਨਿਸ਼ਾਨ ਹੈ ਖਾਲਸਾ।
ਅੱਛਾ, ਤੁਸੀਂ ਇੱਕ ਗੱਲ ਦੱਸੋਗਾ, ਅੱਜ ਚਾਰ ਜਥੇਬੰਦੀਆਂ ਦਾ ਇਕੱਠ ਸੀ, ਬਹੁਤ ਸੰਗਤ ਸੀ, ਪਰ ਜਿੰਨੀ ਸੰਗਤ ਦੀ ਉਮੀਦ ਸੀ ਉਨੀ ਸੰਗਤ ਨਹੀਂ ਆ। ਕੀ ਅਜੇ ਵੀ ਲੋਕ ਜਿਹੜੇ ਆ ਤੁਹਾਡੀ ਵਿਚਾਰਧਾਰਾ ਤੋਂ ਜਾਂ ਇਸ ਆ ਜਿਹੜੇ ਆਪਣੇ ਸਿੱਖਾਂ ਦੇ ਕੌਮੀ ਘਰ ਦੀ ਵਿਚਾਰਧਾਰਾ ਤੋਂ ਥੋੜਾ ਜਿਹੜਾ ਵਾ ਦੂਰੀ ਰੱਖਦੇ ਆ?
ਨਹੀਂ, ਬਿਲਕੁਲ ਹਰੇਕ ਸਿੱਖ ਜਿਹੜਾ ਚਾਹੁੰਦਾ ਵੀ ਉਹ ਖਾਲਿਸਤਾਨ ਬਣੇ, ਪਰ ਹਰੇਕ ਦੀ ਆਪਣੀ ਆਪਣੀ ਸਮਰੱਥਾ ਹੈ। ਕੋਈ ਘਰ ਬੈਠਾ ਹੀ ਉਹ ਚਾਹੁੰਦਾ ਹੈ ਕਿ ਬਣੇ, ਕੋਈ ਬਾਹਰ ਆ ਰਿਹਾ ਹੈ। ਸੋ ਪੰਜਾਬ ਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਜੇ ਇਸ ਤਰ੍ਹਾਂ ਹੈਗਾ ਤੇ ਪੰਜਾਬ 'ਚ ਕੋਈ ਰੈਫਰੈਂਡਮ ਕਰਾ ਕੇ ਦੇਖ ਲਓ, ਆਪੇ ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਵੀ ਕਿਵੇਂ ਪੰਜਾਬ ਦੇ ਲੋਕ ਜਿਹੜਾ ਉਹ ਖਾਲਿਸਤਾਨ ਚਾਹੁੰਦੇ। ਜਿੱਥੇ ਵੋਟ ਸਿਸਟਮ ਹੈ ਉੱਥੇ ਨਾਲ ਇੱਕ ਵਾਰੀ ਖਾਲਿਸਤਾਨ ਦੇ ਨਾਂ ਤੇ ਵੀ ਰੈਫਰੈਂਡਮ ਕਰਾ ਕੇ ਦੇਖ ਲਓ, ਆਪੇ ਪਤਾ ਲੱਗ ਜੂਗਾ ਪੰਜਾਬ ਕੀ ਚਾਹੁੰਦਾ ਹੈਗਾ।
ਸੋ ਇਹ ਸਨ ਗਿਆਨੀ ਜਸਵਿੰਦਰ ਸਿੰਘ ਜੀ, ਔਰ ਹੋਰ ਵੀ ਪੰਥਕ ਸ਼ਖਸੀਅਤਾਂ ਸਾਡੇ ਨਾਲ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ।